i ਸ੍ਰੀ ਵਾਹਿਗੁਰੂ ਜੀ ਕੋ ਓੰਕਾਰ ਸਤਗੁਰ ਪਰਸਾਦ ਸੋ ਰਠ ਮਹਲਾ ਪੰਜ ਬਨਾਸੀ ਜੀ ਅਨਕੋ ਦਾਤਾ ਸਿਮਰਤ ਸਭ ਮਲਖੋਈ ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾ ਬਨਾਸੀ ਜੀ ਅਨ ਕੋ ਦਾਤਾ ਸਿਮਰਤ ਸਭ ਮਲਖੋਈ ਗੁਣ ਅਨੇ ਦਾਣ ਭਗਤਨ ਕੋ ਵਰਤਨ ਬਿਰਲਾ ਪਾਵ ਕੋਈ ਮੇਰੇ ਮਨ ਜਪ ਗੁਰੂ ਪਾਲ ਪ੍ਰਭ ਸੋਈ ਆਕੇ ਸਰਨ ਪਿਆ ਸੁਖ ਪਾਈ ਐ ਬਹੜ ਦੁੱਖ ਨਾ ਹੋਈ ਰਹਾਓ ਵਡਭਾਗੀ ਸਾਧ ਸੰਗ ਪ੍ਰਾਪਤ ਤਿੰਨ ਭੇਟ ਤਦੁਰਮਤ ਖੋਈ ਤਿੰਨ ਕੀ ਧੂਰ ਨਾਨਕ ਦਾਸ ਬਾਛੈ ਜਿਨ ਹਰ ਨਾਮ ਅਰਦਾ ਪ੍ਰੂਪੀ ਵਡਭਾਗੀ ਸਾਧ ਸੰਗ ਪ੍ਰਾਪਤ ਤਿੰਨ ਭੇਟ ਤ ਦੁਰਮਤ ਖੋਈ ਤਨ ਕੀ ਧੂਰ ਨਾਨਕ ਦਾਸ ਬਾਛੇ ਜਿਨ ਹਰ ਨਾਮ ਅਰਦਾ ਪ੍ਰੂਪੀ